ਪੈਂਤੀ ਸਾਲਾਂ ਬਾਅਦ ਘਰ ਵਿੱਚ ਲਿਆ ਧੀ ਨੇ ਜਨਮ, ਪਰਿਵਾਰ ਨੇ ਕਰਤਾ ਆ ਕੰਮ। ਦੋਸਤੋ, ਅਕਸਰ ਹੀ ਕਈ ਪਰਿਵਾਰ ਇਹੋ ਜਿਹੇ ਹੁੰਦੇ ਨੇ ਜੋ ਕਿ ਬੱਚਾ ਹੋਣ ਵੇਲੇ ਕਹਿੰਦੇ ਨੇ ਕਿ ਰੱਬ ਸਾਨੂੰ ਧੀ ਨਹੀਂ ਮੁੰਡਾ ਹੀ ਦੇਵੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਵੀਡੀਓ ਵਿੱਚ ਜੋ ਪਰਿਵਾਰ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਸ ਪਰਿਵਾਰ ਵਿੱਚ ਪੂਰੇ ਪੈਂਤੀ ਸਾਲਾਂ ਬਾਅਦ ਇੱਕ ਧੀ ਨੇ ਜਨਮ ਲਿਆ। ਪਰਿਵਾਰ ਨੂੰ ਆਪਣੇ ਘਰ ਵਿੱਚ ਧੀ ਹੋਣ ਦੀ ਐਨੀ ਖੁਸ਼ੀ ਸੀ ਕਿ ਜਦੋਂ ਧੀ ਨੂੰ ਹਸਪਤਾਲ ਵਿੱਚੋਂ ਛੁੱਟੀ ਕਰਵਾ ਕੇ ਲਿਆਉਣੀ ਸੀ ਤਾਂ ਪੂਰਾ ਪਰਿਵਾਰ ਅਤੇ ਰਿਸ਼ਤੇਦਾਰ ਗੱਡੀ ਨੂੰ ਡੋਲੀ ਵਾਂਗ ਸਜਾ ਕੇ ਅਤੇ ਨਾਲ ਢੋਲ ਵਾਲੇ ਲਿਜਾ ਕੇ ਧੀ ਨੂੰ ਬਹੁਤ ਚਾਵਾਂ ਤੇ ਸ਼ਗਨਾਂ ਦੇ ਨਾਲ ਘਰ ਲੈ ਕੇ ਆਏ। ਘਰ ਵਿੱਚ ਵੀ ਪੂਰਾ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਸੀ ਅਤੇ ਸਾਰੇ ਆਂਢੀ ਗੁਆਂਢੀ ਅਤੇ ਯਾਰ ਦੋਸਤ ਵੀ ਸੱਦੇ ਹੋਏ ਸੀ। ਸੋ ਕਈ ਲੋਕ ਪਰਿਵਾਰ ਵਿੱਚ ਧੀ ਹੋਣ ਤੇ ਸੋਗ ਵਿੱਚ ਬੈਠ ਜਾਂਦੇ ਨੇ, ਪਰ ਉਹਨਾਂ ਨੂੰ ਪੁੱਛ ਕੇ ਦੇਖੋ ਜੋ ਔਲਾਦ ਲਈ ਤਰਸਦੇ ਫਿਰਦੇ ਨੇ ਕਿ ਪਤਾ ਨਹੀਂ ਕਿੱਥੇ ਕਿੱਥੇ ਮੱਥੇ ਰਗੜਦੇ ਫਿਰਦੇ ਨੇ ਕਿ ਰੱਬ ਬੱਚੇ ਦੀ ਖੈਰ ਝੋਲੀ ਪਾ ਦੇਵੇ, ਫਿਰ ਚਾਹੇ ਉਹ ਧੀ ਹੀ ਹੋਵੇ। ਸੋ ਤੁਹਾਡੇ ਇਸ ਪਰਿਵਾਰ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ।